ਮਾਮਲਾ ਲੁਧਿਆਣਾ ਦੇ ਸ਼ੇਰਪੁਰ ਚੌਂਕ ਨਜ਼ਦੀਕ ਦਾ ਹੈ, ਜਿੱਥੇ ਬੀਤੇ ਤਿੰਨ ਦਿਨ ਪਹਿਲਾਂ ਇੱਕ ਸੜਕ ਠੇਕੇਦਾਰ ਦੇ ਬੇਟੇ ਤੇ ਹੋਏ ਕਾਤਲਾਨਾ ਹਮਲੇ ਮਾਮਲੇ 'ਚ ਥਾਣਾ ਡਿਵੀਜ਼ਨ ਨੰਬਰ ਛੇ ਦੀ ਪੁਲਿਸ ਨੇ ਮਾਮਲਾ ਦਰਜ ਕੀਤਾ ਸੀ। ਦੱਸ ਦਈਏ ਕਿ ਇਸ ਮਾਮਲੇ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਸੀ, ਜਿਸ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਸੀ, ਪਰ ਆਰੋਪੀਆਂ ਦੀ ਗ੍ਰਿਫਤਾਰੀ ਨਾ ਹੋਣ ਦੇ ਰੋਸ ਵਜੋਂ ਪਰਿਵਾਰਕ ਮੈਂਬਰਾਂ ਸਮੇਤ ਠੇਕੇਦਾਰ ਐਸੋਸੀਏਸ਼ਨ ਵੱਲੋਂ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਜ਼ਿਕਰ ਕੀਤਾ ਗਿਆ ਕਿ ਹਾਲੇ ਵੀ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ। ਉਹਨਾਂ ਕਿਹਾ ਕਿ ਆਖਰ ਆਰੋਪੀਆਂ ਦੀ ਗ੍ਰਿਫਤਾਰੀ ਹੁਣ ਤੱਕ ਕਿਉਂ ਨਹੀਂ ਹੋਈ ਹੈ। ਉਧਰ ਠੇਕੇਦਾਰ ਐਸੋਸੀਏਸ਼ਨ ਲੁਧਿਆਣਾ ਸਮੇਤ ਪਰਿਵਾਰਕ ਮੈਂਬਰਾਂ ਨੇ ਪ੍ਰੈਸ ਕਾਨਫਰੰਸ ਦੌਰਾਨ ਜ਼ਿਕਰ ਕੀਤਾ ਕਿ ਮੋਗਾ ਵਿਖੇ ਪ੍ਰਧਾਨ ਮੰਤਰੀ ਯੋਜਨਾ ਤਹਿਤ ਬਣਨ ਵਾਲੀ ਸੜਕ ਦਾ ਇੱਕ ਟੈਂਡਰ ਪਾਇਆ ਗਿਆ ਸੀ। ਇਸ ਦੌਰਾਨ ਉੱਥੇ ਦੇ ਸੰਬੰਧਿਤ ਠੇਕੇਦਾਰਾਂ ਦੇ ਵੱਲੋਂ ਉਹਨਾਂ ਨੂੰ ਟੈਂਡਰ ਪਾਉਣ ਤੋਂ ਰੋਕਿਆ ਗਿਆ ਤੇ ਉਹਨਾਂ ਨੂੰ ਧਮਕਾਇਆ ਜਾ ਰਿਹਾ ਹੈ। ਜੇ ਇਸ ਟੈਂਡਰ ਨੂੰ ਪਾਇਆ ਤਾਂ ਇਸ ਰੰਜਿਸ਼ ਚੱਲਦਿਆਂ ਉਹਨਾਂ ਦੇ ਬੇਟੇ ਦੀ ਬਾਈ ਤਾਰੀਖ ਨੂੰ ਸ਼ੇਰਪੁਰ ਚੌਕ ਨਜ਼ਦੀਕ ਘੇਰ ਕੇ ਹਮਲਾ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕੀਤਾ। ਪੁਲਿਸ ਨੇ ਆਰੋਪੀਆਂ ਦੀ ਗ੍ਰਿਫਤਾਰੀ ਕਰਨ ਦੀ ਬਜਾਏ ਉਹਨਾਂ ਨੂੰ ਬਚਾਉਣ ਦਾ ਯਤਨ ਕੀਤਾ। ਉਹਨਾਂ ਕਿਹਾ ਕਿ ਜਿਸ ਦੇ ਰੋਸ ਵਜੋਂ ਠੇਕੇਦਾਰ ਐਸੋਸੀਏਸ਼ਨ ਇਕੱਠੀ ਹੋਈ ਹੈ। ਇਹ ਨਹੀਂ, ਉਹਨਾਂ ਇਹ ਵੀ ਐਲਾਨ ਕੀਤਾ ਕਿ ਜੇਕਰ ਕੋਈ ਸੁਣਵਾਈ ਨਾ ਹੁੰਦੀ ਤਾਂ ਸੜਕਾਂ ਜਾਮ ਕਰਕੇ ਉਹ ਪ੍ਰਦਰਸ਼ਨ ਕਰਨਗੇ।
ਅਸੀਂ ਧੰਨਵਾਦ ਤਾਂ ਕੀਤਾ ਸੀ, ਇਮੀਡੀਏਟਲੀ ਉਹਨਾਂ ਨੇ ਐਕਸ਼ਨ ਲੈ ਕੇ ਦੋ ਬੰਦੇ ਫੜ ਲਏ ਸੀ, ਦੋ ਬੰਦੇ ਬਾਅਦ 'ਚ ਫੜ ਲਏ। ਸਾਨੂੰ ਲੱਗਿਆ ਕਾਰਵਾਈ ਬਹੁਤ ਵਧੀਆ ਹੋ ਰਹੀ ਹੈ। ਉਸ ਤੋਂ ਬਾਅਦ ਕੀ ਹੋਇਆ, ਤਿੰਨ ਸੌ ਸੱਤ ਦਾ ਪਰਚਾ, ਉਹ ਵੀ ਤਾਰਾਂ ਲੱਗੀਆਂ ਹੋਈਆਂ ਨੇ। ਉਹਨਾਂ ਨੂੰ ਪੁਲਿਸ ਨੇ ਲਿਖ ਕੇ ਦਿੱਤਾ ਵੀ ਸਾਨੂੰ ਇਹ ਬੰਦੇ ਦੀ ਲੋੜ ਨਹੀਂ ਹੈਗੀ। ਉਹਨਾਂ ਨੇ ਪੰਜਾਹ ਹਜ਼ਾਰ ਦਾ ਬੌਂਡ ਭਰ ਕੇ ਉਹਨੂੰ ਛੱਡਤਾ, ਉਹਦੀ ਜ਼ਮਾਨਤ ਲੈ ਲਈ। ਜਦ ਤੱਕ ਉਹ ਬੰਦਾ ਫੜੇ ਰਹੂਗਾ ਨਹੀਂ ਅੰਦਰ, ਬਾਕੀ ਬੰਦਾ ਕਿੱਦਾਂ ਫੜੇ ਜਾਣਗੇ? ਜਿਹੜੇ ਚਾਰ ਪੰਜ ਬੰਦਿਆਂ ਨੇ ਅਟੈਕ ਕੀਤਾ, ਜਿਨ੍ਹਾਂ ਦੇ ਦੋ ਫੜ ਲਏ ਨੇ, ਉਹ ਬੰਦੇ ਕਰਿੰਦੇ ਨੇ, ਉਹਨਾਂ ਨੂੰ ਪੈਸੇ ਦੇ ਕੇ ਭੇਜਿਆ ਗਿਆ ਸੱਟਾਂ ਮਾਰਨ ਲਈ ਜਾਂ ਮਾਰਨ ਲਈ। ਲੇਕਿਨ ਜਿਹੜੇ ਪਿੱਛੇ ਅਸਲੀ ਬੰਦੇ ਆ, ਉਹ ਬੰਦੇ ਉਦੋਂ ਹੀ ਫੜੇ ਜਾਣਗੇ ਜੇ ਇਹਨਾਂ ਨਾਲ ਸਖਤੀ ਕੀਤੀ ਜਾਊਗੀ। ਜੇ ਸਖਤੀ ਨਹੀਂ ਕਰਨਗੇ, ਛੱਡ ਦਾਂਗੇ, ਤਾਂ ਬੰਦੇ ਫੜੇ ਨਹੀਂ ਜਾਣੇ ਉਹ। ਇਸ ਕਰਕੇ ਅਸੀਂ ਅੱਜ ਕੀਤੀ ਹੈ ਪ੍ਰੈਸ ਕਾਨਫਰੰਸ, ਕਿਉਂਕਿ ਵਪਾਰੀ ਜਿਹੜਾ ਸਾਡਾ ਸਹਿਮਿਆ ਹੋਇਆ ਵਾ, ਵਪਾਰ ਦੇ ਲੋਕ ਬਹੁਤ ਡਰੇ ਹੋਏ ਨੇ, ਠੇਕੇਦਾਰ ਬਹੁਤ ਡਰੇ ਹੋਏ ਨੇ ਵੀ ਕੰਮ ਕਿੱਦਾਂ ਕਰਾਂਗੇ। ਇਸ ਕਰਕੇ ਮੀਟਿੰਗ ਕਰਨ ਦਾ ਮਤਲਬ ਜੀ ਪ੍ਰਸ਼ਾਸਨ ਨੂੰ ਦੱਸਣ ਲਈ, ਸੀ ਐਮ ਸਾਹਿਬ ਨੂੰ ਦੱਸਣ ਲਈ ਵੀ ਇਹ ਬਹੁਤ ਹਾਲਾਤ ਮਾੜੇ ਹੁੰਦੇ ਜਾ ਰਹੇ ਨੇ, ਲਾਅ ਐਂਡ ਆਰਡਰ ਜਿਹੜਾ ਪੰਜਾਬ 'ਚ ਖਤਮ ਹੁੰਦਾ ਜਾ ਰਿਹਾ, ਇਹਨੂੰ ਸਖਤੀ ਨਾਲ ਨਿਬੜੋ ਤਾਂ ਹੀ ਵਪਾਰੀ ਟਿਕੂਗਾ, ਨਹੀਂ ਲੋਕਾਂ ਨੇ ਵਪਾਰੀ ਬੰਦ ਕਰ ਦੇਣੇ ਆ।
ਹੁਣ ਅਗਲੀ ਰਣਨੀਤੀ ਕੀ ਤਿਆਰ ਕੀਤੀ ਗਈ ਜੇਕਰ ਹੁਣ ਤੁਹਾਡੀ ਜਿਹੜੀ ਮੰਗ ਹੈ ਉਹ ਨਹੀਂ ਪੂਰੀ?
ਜੇਕਰ ਅੱਜ ਅਸੀਂ ਇਹ ਚੀਜ਼ ਓਕੇ ਕੀਤੀ ਹੈ ਵੀ ਚਾਰ ਦਿਨ ਹੀ ਟੋਟਲ ਕੰਮ ਬੰਦ ਕਰਨ ਲੱਗੇ ਹਾਂ, ਲੁਧਿਆਣੇ ਦਾ ਵਿਕਾਸ ਟੋਟਲ ਠੱਪ ਕਰਨ ਲੱਗੇ ਹਾਂ। ਐਤਵਾਰ ਤੱਕ ਕੋਈ ਵੀ ਠੇਕੇ ਦਾ ਕੰਮ ਨਹੀਂ ਕਰੂਗਾ। ਐਤਵਾਰ ਤੋਂ ਬਾਅਦ ਜੇ ਸਾਡਾ ਮਸਲਾ ਹੱਲ ਨਾ ਹੋਇਆ, ਫਿਰ ਸੋਮਵਾਰ ਨੂੰ ਦੁਬਾਰਾ ਮੀਟਿੰਗ ਕਰਕੇ ਫਿਰ ਅਨਾਉਂਸਮੈਂਟ ਕਰਾਂਗੇ। ਅੱਜ ਪੰਜਾਬ ਹੋਟਲ ਪ੍ਰਾਂਤ ਦੇ ਲੋਕ ਵੀ ਆਏ ਸੀਗੇ, ਜਨਰਲ ਸੈਕਟਰੀ ਸਾਹਿਬ ਵੀ ਆਏ ਸੀ। ਉਹਨਾਂ ਨੇ ਕਿਹਾ ਜੇਕਰ ਇਹ ਨਹੀਂ ਕਰਨਗੇ ਤਾਂ ਅਸੀਂ ਪੂਰਾ ਪੰਜਾਬ ਬੰਦ ਕਰ ਦਾਂਗੇ, ਪੱਕਾ ਠੱਪ ਕਰ ਦਾਂਗੇ। ਮੈਂ
ਤਰੀਕ ਨੂੰ ਕਾਤਲਾਨਾ ਹਮਲਾ ਹੋਇਆ। ਅਗਰ ਸਰਕਾਰ ਨੇ ਜਾਂ ਪੁਲਿਸ ਮਹਿਕਮੇ ਨੇ ਸਾਡੀ ਸੁਣਵਾਈ ਨਹੀਂ ਕੀਤੀ ਤਾਂ ਚਾਰ ਦਿਨ ਬਾਅਦ ਅਸੀਂ ਸਾਰਾ ਪੰਜਾਬ ਬੰਦ ਕਰ ਦਿਆਂਗੇ। ਹੁਣ ਅਸੀਂ ਚਾਰ ਦਿਨ ਵਾਸਤੇ ਲੁਧਿਆਣਾ ਬੰਦ ਕਰ ਰਹੇ ਹਾਂ, ਸਾਰੇ ਕੰਮਕਾਰ ਬੰਦ। ਅਗਰ ਨਹੀਂ ਪੈਰਵਾਈ ਕੀਤੀ ਗਈ ਤਾਂ ਅਸੀਂ ਉੱਪਰ ਹਾਈ ਕੋਰਟ 'ਚ ਜਾਵਾਂਗੇ, ਸੁਪਰੀਮ ਕੋਰਟ 'ਚ ਜਾਵਾਂਗੇ ਔਰ ਹਰੇਕ ਚੀਜ਼ ਦਾ ਮਤਲਬ ਮੁਕਾਬਲਾ ਕਰਾਂਗੇ।
ਪੁਲਿਸ ਨਾਲ ਗੱਲਬਾਤ ਹੋਈ, ਉਹ ਕਹਿੰਦੇ ਜੀ ਬੰਦਾ ਬਿਮਾਰ ਸੀ, ਸਾ- ਸਾਨੂੰ ਛੱਡਣਾ ਪੈ ਗਿਆ। ਪਰ ਜਿਸ ਬੰਦੇ ਦੇ ਉੱਪਰ ਇਹ ਆਪਣਾ ਤਿੰਨ ਸੌ ਸੱਤ ਦੀ ਧਾਰਾ ਲੱਗੀ ਹੈ, ਬਿਮਾਰ ਨਾ ਬਿਮਾਰ ਦਾ ਮਤਲਬ ਹੀ ਕੋਈ ਨਹੀਂ। ਜਿਹਨੇ ਸਾਡੇ ਸਾਡੇ ਬੱਚੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਹ ਕੀ ਮਤਲਬ ਜੀ?
ਔਰ ਦੇਖੋ ਜੀ, ਉਹਨੂੰ ਸਿਵਲ ਹਸਪੀਟਲ ਲੈ ਕੇ ਜਾਣ ਦੀ ਬਜਾਏ ਸਾਹਣੇ ਚੰਡੀਗੜ੍ਹ ਲੈ ਗਏ ਆ।
ਹਾਂ।
ਚੰਡੀਗੜ੍ਹ ਲੈ ਗਏ, ਦੂਜੇ ਨੂੰ ਡੀਐਮਸੀ ਲੈ ਗਏ ਆ। ਸਿਵਲ ਹਸਪੀਟਲ ਦੀ ਬਜਾਏ ਨਾ ਕੋਈ ਸਿਵਲ ਹਸਪੀਟਲ ਲੈ ਕੇ ਨਹੀਂ ਗਏ।
ਤੇ ਹੁਣ ਤੁਹਾਡੇ ਬੇਟੇ ਨੂੰ ਕਾਫੀ ਕੁੱਟਿਆ ਉਹਨਾਂ ਨੇ?
ਕ- ਕਾਫੀ ਲੱਤ ਫ੍ਰੈਕਚਰ ਹੈ ਜੀ, ਸਭ ਕੁਝ ਹੋਇਆ ਜੀ, ਸਾਰਾ ਕੁਝ ਹੋਇਆ ਜੀ, ਹਾਂਜੀ।
ਸੀਸੀਟੀਵੀ ਵਾਇਰਲ ਹੋਈ? ਮਾਰਨ ਤੋਂ ਬਾਅਦ ਵੀ ਕੀ ਲੱਗ ਰਿਹਾ ਤੁਹਾਨੂੰ, ਇਨਸਾਫ ਕਿਉਂ ਨਹੀਂ ਮਿਲ ਰਿਹਾ?
ਇਹਦਾ ਹੁਣ ਤਾਂ ਤ-
ਜਿਹੜਾ ਬੇਸਹਾਰਾ ਬਾਪ ਹੈ, ਇਨਸਾਫ ਦੀ ਮੰਗ ਕਰ ਰਿਹਾ ਹੈ।
ਬਿਲਕੁਲ ਜੀ, ਮੈਨੂੰ ਸਾਨੂੰ ਇਨਸਾਫ ਦੀ ਲੋੜ ਹੈ ਜੀ, ਹੋਰ ਕਿਸੇ ਅਸੀਂ ਕੀ।